ਟਰੇਡ ਯੂਨੀਅਨ ਦੇ ਸੱਦੇ ਤੇ ਗੁਰਦਾਸਪੁਰ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਅਮਰੀਕਾ ਭਾਰਤ ਟ੍ਰੇਡ ਡੀਲ, ਬਿਜਲੀ ਸੰਸ਼ੋਧਨ ਬਿੱਲ ਅਤੇ ਕਿਰਤੀ ਕਾਨੂੰਨਾਂ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਰੋਸ ਮੁਜ਼ਾਹਰੇ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਵੀ ਸਮਰਥਨ ਦਿੱਤਾ ਗਿਆ ਸੀ। ਹਾਲਾਂਕਿ ਇਸ ਦੌਰਾਨ ਭਾਰਤ ਬੰਦ ਦੀ ਕਾਲ ਵੀ ਦਿੱਤੀ ਗਈ ਸੀ, ਪਰ ਗੁਰਦਾਸਪੁਰ ਦੇ ਬਾਜ਼ਾਰ ਆਮ ਦਿਨਾਂ ਵਾਂਗ ਹੀ ਖੁੱਲ੍ਹੇ ਰਹੇ। ਬਾਜ਼ਾਰਾਂ 'ਚ ਰੋਜ਼ਾਨਾ ਵਾਂਗ ਚਹਿਲ ਪਹਿਲ ਦੇਖਣ ਨੂੰ ਮਿਲੀ ਅਤੇ ਬੰਦ ਦਾ ਕੋਈ ਖਾਸ ਅਸਰ ਨਜ਼ਰ ਨਹੀਂ ਆਇਆ। ਪ੍ਰਦਰਸ਼ਨਕਾਰੀ ਜਥੇਬੰਦੀਆਂ ਦੇ ਆਗੂ ਗੁਰੂ ਨਾਨਕ ਪਾਰਕ 'ਚ ਇਕੱਠੇ ਹੋਏ ਅਤੇ ਉੱਥੋਂ ਰੋਸ ਮਾਰਚ ਦੇ ਰੂਪ 'ਚ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਦਫ਼ਤਰ ਮੂਹਰੇ ਪਹੁੰਚੇ, ਜਿੱਥੇ ਸਾਂਝੇ ਤੌਰ ਤੇ ਧਰਨਾ ਲਗਾ ਕੇ ਕੇਂਦਰ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਅਤੇ ਭਾਰਤ ਬੰਦ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਪ੍ਰਦਰਸ਼ਨਕਾਰੀਆਂ ਨੇ ਆਖਿਆ ਕਿ ਬਿਜਲੀ ਸੰਸ਼ੋਧਨ ਬਿੱਲ, ਟ੍ਰੇਡ ਡੀਲ ਅਤੇ ਕਿਰਤੀ ਕਾਨੂੰਨ ਸਿਰਫ ਮੁਲਾਜ਼ਮਾਂ, ਮਜ਼ਦੂਰਾਂ ਅਤੇ ਕਿਸਾਨਾਂ ਲਈ ਹੀ ਨੁਕਸਾਨਦੇਹ ਨਹੀਂ, ਬਲਕਿ ਆਮ ਲੋਕਾਂ ਲਈ ਵੀ ਹਾਨੀਕਾਰਕ ਸਾਬਿਤ ਹੋਣਗੇ। ਉਹਨਾਂ ਦਾ ਕਹਿਣਾ ਸੀ ਕਿ ਟ੍ਰੇਡ ਡੀਲ ਦਾ ਸਿੱਧਾ ਅਸਰ ਦੇਸ਼ ਦੀ ਕਿਸਾਨੀ ਅਤੇ ਆਰਥਿਕ ਵਿਵਸਥਾ ਤੇ ਪਵੇਗਾ। ਉਹਨਾਂ ਨੇ ਮੰਗ ਕੀਤੀ ਕਿ ਇਹ ਡੀਲ ਤੁਰੰਤ ਰੱਦ ਕੀਤੀ ਜਾਵੇ। ਆਗੂਆਂ ਨੇ ਇਲਜ਼ਾਮ ਲਗਾਇਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਮਰੀਕਾ ਦੇ ਦਬਾਅ ਹੇਠ ਆ ਕੇ ਇਹ ਡੀਲ ਕੀਤੀ ਹੈ।
ਦੇ ਹੱਕ ਵਿੱਚ ਤੇ ਭਾਰਤ ਸਰਕਾਰ ਦੇ ਖਿਲਾਫ ਜਿਹੜਾ ਉਹਨਾਂ ਨੇ ਇੱਕ ਯੂਐਸ ਨਾਲ ਟ੍ਰੇਡ ਐਗਰੀਮੈਂਟ ਕੀਤਾ, ਕਰ ਰਹੇ ਆ ਨਾ, ਉਹਦੇ ਖਿਲਾਫ ਆਪਾਂ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ ਕਿ ਜੋ ਕਿ ਬਹੁਤ ਹੀ ਗਲਤ ਫੈਸਲਾ ਭਾਰਤ ਸਰਕਾਰ ਕਰ ਰਹੀ ਹੈ। ਮੋਦੀ ਸਾਹਿਬ ਦੀ ਪਤਾ ਨਹੀਂ ਕੀ ਮਜਬੂਰੀ ਬਣ ਗਈ ਆ ਕਿ ਇੱਕ ਪਾਸੇ 18% ਟੈਕਸ ਲਾ ਰਹੇ ਆ ਸਾਨੂੰ ਇੰਡੀਆ ਨੂੰ, ਤੇ ਉਹਨਾਂ ਦਾ ਜਿਹੜਾ 7% ਟੈਕਸ ਲੱਗਦਾ ਸੀ ਪਹਿਲੇ, ਉਹ ਸਾਰਾ ਹੀ ਮਾਫ ਕੀਤਾ ਜਾ ਰਿਹਾ, ਜਿਹਦੇ ਵਿੱਚ ਇਹਨਾਂ ਦਾ ਈ-ਕਮਰਸ ਟੈਕਸ ਸੀਗੇ ਸੀ, ਹੋਰ ਸੀਗੇ, ਆਨਲਾਈਨ ਟੈਕਸਿਸ ਸੀਗੇ ਕੰਪਨੀਜ਼ ਨੂੰ, ਮਾਈਕਰੋਸਾਫਟ ਨੂੰ, ਐਪਲ ਨੂੰ, ਨੈਟਫਲਿਕਸ ਨੂੰ, ਉਹ 6-7 ਹਜ਼ਾਰ ਕਰੋੜ ਦੇ ਕਰੀਬ ਸਾਲਾਨਾ ਇਨਕਮ ਇਹਨਾਂ ਨੂੰ, ਭਾਰਤ ਸਰਕਾਰ ਨੂੰ ਆਉਂਦੀ ਸੀ। ਇੱਕ ਤਾਂ ਸਾਰਾ ਹੀ ਉਹ ਮਾਫ ਕਰਤਾ, ਜੋ ਕਿ ਬਹੁਤ ਹੀ ਗਲਤ ਗੱਲ ਆ। ਇਹਦੇ ਨਾਲ ਉਹ ਕੰਪਨੀਆਂ ਤੇ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਇੱਥੇ ਆ ਕੇ ਕਰਨਗੀਆਂ, ਉਹਨਾਂ ਤੇ ਕੋਈ ਚੈੱਕ ਨਹੀਂ ਰਹੂਗਾ। ਦੂਸਰਾ, ਜਿਹੜੇ ਕਿਸਾਨ ਵਿਰੋਧੀ ਫੈਸਲੇ ਕਰ ਰਹੀ ਹੈ, ਜਿਹੜੇ ਕਾਨੂੰਨ ਲਈ ਜਾ ਰਹੀ ਆ, ਜਿਹੜੇ ਐਗਰੀਮੈਂਟ ਕਰਨ ਜਾ ਰਹੀ ਆ, ਜਿਹਦੇ ਕਿ ਡੇਅਰੀ ਉਤਪਾਦਨਾਂ 'ਚ, ਬਾਕੀ ਫਸਲਾਂ 'ਚ ਬਹੁਤ ਨੁਕਸਾਨ ਹੋਊਗਾ। ਜੋ ਭਾਰਤ ਦਾ ਜੇ ਕਿਸਾਨ ਹੈ, ਉਹ ਬਹੁਤ ਛੋਟਾ ਛੋਟਾ ਕਿਸਾਨ ਹੈ ਤੇ ਬਹੁਤ ਜ਼ਿਆਦਾ ਤਾਦਾਦ ਵਿੱਚ ਆ, ਜਦ ਕਿ ਯੂਐਸ ਦਾ ਜਿਹੜਾ ਕਿਸਾਨ ਹੈ, ਉਹ 2% ਤੋਂ ਘੱਟ ਹੈ, ਸਾਡਾ 50% ਦੇ ਕਰੀਬ ਆ। ਤੇ ਫਿਰ ਉੱਥੇ ਸਬਸਿਡੀ ਬਹੁਤ ਜ਼ਿਆਦਾ, ਇੱਕ ਉੱਥੇ ਪ੍ਰੋਡਕਸ਼ਨ ਦੀ ਕੋਸਟ ਬਹੁਤ ਘੱਟ ਜਾਂਦੀ ਹੈ। ਜਦੋਂ ਬਿਨਾਂ 0% ਟੈਕਸ ਨਾਲ ਸਾਡੇ ਇੱਥੇ ਪੰਜਾਬ, ਇੰਡੀਆ ਵਿੱਚ ਉਹ ਆਉਣਗੀਆਂ ਤੇ ਆਟੋਮੈਟਿਕਲੀ ਸਾਡਾ ਵਪਾਰ ਆ ਜੋ ਖਤਮ ਹੋਣ ਦੇ ਕਿਨਾਰੇ ਆ ਜਾਊਗਾ। ਸੋ ਬਹੁਤ ਨੁਕਸਾਨ ਹੋਊਗਾ। ਸੋ ਮੋਦੀ ਸਾਹਿਬ ਨੂੰ ਸੋਚਣਾ ਚਾਹੀਦਾ ਵਾ ਕਿ ਇੱਕ ਤਾਂ ਫੈਸਲਾ ਆਪਣੇ ਪੰਜਾਬ, ਇੰਡੀਆ ਦੇ ਭਵਿੱਖ ਲਈ ਕਰ ਲਓ ਕਿ ਜਿਹਦੇ ਕਰਕੇ ਸਾਡਾ ਭਵਿੱਖ, ਸਾਡਾ ਕਿਸਾਨ, ਸਾਡਾ ਟ੍ਰੇਡ ਬਚਾਇਆ ਜਾਵੇ। ਹੁਣ ਇਹ ਸਮਝ ਨਹੀਂ ਆ ਰਹੀ ਕਿ ਕੀ ਫੈਸਲਾ, ਕੀ ਡਰ ਆ। ਉਹ ਟਰੰਪ ਸਾਹਿਬ ਇੱਕ ਧਮਕੀ ਦਿੰਦੇ ਆ ਕਿ 50% ਟੈਕਸਿਸ ਤੁਹਾਡੇ ਤੇ ਲੱਗਣਗੇ। ਇਹ ਡਰਦਿਆਂ ਮਾਰਿਆਂ ਇਹ ਆਪਣੇ ਸਾਰੇ ਉਹਨਾਂ ਦੇ ਫੈਸਲੇ ਮੰਨੀ ਜਾ ਰਹੇ ਨੇ, ਇਹ ਸਾਡਾ ਨੁਕਸਾਨ ਕਰ ਰਹੇ ਨੇ। ਸੋ ਮੋਦੀ ਸਾਹਿਬ ਨੂੰ ਬੇਨਤੀ ਹੈ ਕਿ ਤੁਸੀਂ ਕੁਛ ਤਾਂ ਕੁਛ ਇੰਡੀਆ ਦਾ ਸੋਚ ਲਓ। ਇਹ ਜਿਹੜੀਆਂ ਤੁਸੀਂ ਕੰਪਨੀਆਂ ਇੱਥੇ ਲਿਆ ਰਹੇ ਹੋ, ਟੈਕਸ ਫ੍ਰੀ ਕਰ ਰਹੇ ਹੋ, ਇਹ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਸਾਡਾ ਨੁਕਸਾਨ ਹੋਊਗਾ।
ਬਿਲਕੁਲ ਜੀ, ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਆਪਣੇ punjab ਵਾਈਸ ਪ੍ਰਧਾਨ ਹਾਂ। ਨਾਤੇ ਹੋਣ ਕਾਰਨ ਮੈਂ ਇਹ ਕਹਿੰਦਾ ਵੀ ਸਾਰੇ ਹਿੰਦੁਸਤਾਨ ਤੇ ਸਾਡੇ ਫਰਕ ਪੈਣਾ। ਜਿਹੜੀਆਂ ਡੇਅਰੀਆਂ ਪਾ ਕੇ ਬੈਠੇ ਆਪਣੇ ਸਾਡੇ ਕਿਸਾਨ, ਡੇਅਰੀ ਪਾਈ ਆ, ਖੇਤੀ ਜਿਹੜੀ ਅੱਗੇ ਫਸਲ ਵੇਖਣੀ ਰਹੀ, ਜੇ ਹੋਰ ਉੱਥੋਂ ਫਸਲਾਂ ਆ ਗਈਆਂ, ਚਾਹੇ ਡੇਅਰੀ ਦੇ ਦੁੱਧ ਆ ਗਿਆ, ਕੋਈ ਪ੍ਰੋਜੈਕਟ ਆ ਗਿਆ, ਉਹ ਸਾਰੇ ਹੀ punjab ਵਾਸਤੇ, ਹਿੰਦੁਸਤਾਨ ਵਾਸਤੇ, ਸਾਰੇ ਵਾਸਤੇ ਹੀ ਉਹ ਬਹੁਤ ਘਾਤਕ ਹੈ, ਬਹੁਤ ਜ਼ਿਆਦਾ ਨੁਕਸਾਨ ਹੈ, ਬੇਰੁਜ਼ਗਾਰੀ ਇੱਥੇ ਹੋ ਜਾਣੀ ਹੈ। ਉੱਥੇ ਤੇ ਸਬਸਿਡੀਆਂ ਜਿਹੜੀਆਂ ਨੇ, ਬਹੁਤ ਬਹੁਤ ਜ਼ਿਆਦਾ ਸਬਸਿਡੀਆਂ ਨੇ ਤੇ 3-3 ਹਜ਼ਾਰ ਕਿੱਲਾ ਉਹ ਕਿਸਾਨ ਜਿਹੜੇ ਵੱਡੇ ਨੇ, ਇੰਨੇ ਨੇ ਲੰਬੀ ਉਹਨੇ ਕਿਸਾਨੀ ਹੈ। ਇੱਥੇ ਤੇ 2.5, 3-3 ਕਿੱਲੇ, ਕੋਈ 4 ਕਿੱਲੇ, ਵੱਧ ਤੋਂ ਵੱਧ ਅਵਲ ਤੇ 2 ਕਿੱਲੇ ਹੀ, ਇੱਥੇ 2, 3, 4 ਕਿੱਲੇ ਦੇ ਵਿੱਚ ਬਸ ਇਹ ਨਹੀਂ ਕਿਤੇ ਖੇਤੀ ਹੈ ਕਿਸੇ ਦੀ। ਇਹਨਾਂ ਨੂੰ ਉਹ ਜਿਹੜੇ ਪ੍ਰੋਜੈਕਟ ਆ ਗਏ, ਇੱਥੇ ਕੀ ਕਰਨਗੇ ਵਿਚਾਰੇ ਉਹ? ਇਹਨਾਂ ਨੂੰ ਪੂਰੇ ਦੇਸ਼ ਨੂੰ ਸਾਡੇ ਨੂੰ ਬਹੁਤ ਘਾਤਕ ਹੈ। ਜਿਹੜਾ ਆ ਬਿਜਲੀ ਸੋਧ ਬਿੱਲ ਲਿਆਉਂਦੇ ਨੇ, ਇਹ ਜਿਹਦੇ ਕੋਲ ਪੈਸੇ ਨਾ ਹੋਏ, ਜਦੋਂ ਮੋਬਾਈਲ 'ਚ ਪੈਸੇ ਨਾ ਆਏ, ਉਹ ਬੱਤੀ ਦੇ ਹਨੇਰਾ ਬੈਠਾ ਰਹੇਗਾ। ਮੈਂ ਬਿਲਕੁਲ ਨਹੀਂ ਇਹ ਚਾਹੁੰਦੇ ਵੀ ਜਿਹੜਾ ਦੂਜੇ ਜਿਹੜੇ ਮੀਟਰ ਨੇ, ਇਹ ਨਹੀਂ ਲੱਗਣੇ ਚਾਹੀਦੇ। ਉਹ ਜਿਹੜਾ ਬਿਜਲੀ ਸੋਧ ਬਿੱਲ ਹੈ, ਉਹ ਵੀ ਸਾਡਾ ਜਿਹੜਾ ਨੁਕਸਾਨ ਵਾਲਾ, ਉਹ ਵੀ ਕਿਸਾਨਾਂ ਦੇ, ਹਰ ਮਜ਼ਹਬ ਦੇ, ਹਰ ਬੰਦੇ ਦੇ, ਹਰ ਵਰਗ ਦੇ ਜਿਹੜਾ ਉਹ ਨੁਕਸਾਨ ਹੈ। ਤੇ ਹੋਰ ਵੀ ਜਿੰਨੇ ਆ ਜਥੇਬੰਦੀਆਂ ਨੂੰ, ਮਜ਼ਦੂਰ ਜਥੇਬੰਦੀਆਂ ਨੇ, ਉਹਨਾਂ ਦਾ ਜਿਹੜਾ ਸਾਡਾ ਅੱਜ ਇੱਥੇ ਬਹਿਣ ਦਾ ਮਕਸਦ ਆ, ਉਹ ਵੀ ਸਾਰਿਆਂ ਨੂੰ ਇਹ ਦਬਾਉਣਾ ਚਾਹੁੰਦੀ ਹੈ ਸਰਕਾਰ। ਇਹ ਸਰਕਾਰਾਂ ਜਿਹੜੀਆਂ ਨੇ, ਸਾਰਿਆਂ ਨੂੰ, ਦੁਨੀਆ ਨੂੰ ਦਬਾਉਣਾ ਚਾਹੁੰਦੀ ਹੈ, ਦੁਨੀਆ ਤੇ ਭਾਰ ਸੁੱਟਣਾ ਚਾਹੁੰਦੀ ਹੈ। ਦੁਨੀਆ ਨੂੰ ਬਚਾਉਣ ਵਾਸਤੇ ਜਿਹੜਾ ਅਮਰੀਕਾ ਜਿਹੜਾ ਉਧਰ ਹੋਇਆ ਡਾਇਰੈਕਟ, ਉਹ ਬਹੁਤ ਗਲਤ ਹੈ। ਪੂਰੇ ਦੇਸ਼ ਤੇ ਘਾਟਾ ਪੈਣਾ, ਬੇਰੁਜ਼ਗਾਰ ਹੋਣੇ ਨੇ, ਬਹੁਤ ਜਿਹੜਾ ਮਾੜਾ ਮਾੜਾ ਜਿਹੜਾ ਉਹ ਜਿਹੜਾ ਇਹਨਾਂ ਸਹਿਮਤੀ ਹੋਣ ਡਈ ਹੈ।